ਪੁੱਛਦਾ ਹੈ, ਮਹਾਰਾਜ ਲੰਗਰ ਬੜਾ ਆਨੰਦਿਤ ਹੈ, ਘਰ ਤੇ ਇਦਾਂ ਦਾ ਬਣਿਆ ਨਹੀਂ, ਮਜਲਿਸ ਵਿੱਚ ਮੈਂ ਕਦੇ ਇਦਾਂ ਦਾ ਨਹੀਂ ਛਕਿਆ, ਛੱਤੀ ਪ੍ਰਕਾਰ ਦੇ ਭੋਜਨ ਨੇ ਮੇਰੇ ਦਰਬਾਰ ਵਿੱਚ। ਗੁਰਦੇਵ ਕਹਿੰਦੇ ਉੱਥੇ ਨਾਮ ਸਿਮਰਨ ਹੈ ਨਹੀਂ ਜਿਹੜਾ ਸਾਡੇ ਲੰਗਰ ਵਿੱਚ ਹੈ। ਕਹਿੰਦਾ ਜੀ ਮੈਂ ਖੁਸ਼ ਬੜਾ। ਮਹਾਰਾਜ ਕਹਿੰਦੇ ਬਾਦਸ਼ਾਹ ਇੱਥੇ ਜਿਹੜਾ ਵੀ ਆਉਂਦਾ ਹੈ ਖੁਸ਼ੀ ਮਿਲਦੀ ਹੈ ਉਸ ਨੂੰ, ਪ੍ਰਫੁੱਲਤ ਹੁੰਦਾ ਹੈ। ਵੇਖੋ ਬਾਣੀ ਦਾ ਕੈਸਾ ਅਸਰ ਹੈ ਲੰਗਰ ਤੇ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਚਾਹੇ ਉਹ ਅੰਨ ਹੈ, ਪਾਣੀ ਹੈ, ਅੱਗ ਹੈ, ਘਿਓ ਹੈ, ਲੂਣ ਹੈ, ਜਦੋਂ ਨਾਮ ਜਪੀਏ ਤੇ ਉਹ ਭੋਜਨ ਦੇਵਤਿਆਂ ਵਰਗਾ ਪਾਕ ਸਮਝੀਦਾ ਹੈ। ਔਰ ਉਹ ਭੋਜਨ ਜਿਹੜਾ ਹੈ ਇਸ ਰੂਹ ਨੂੰ ਪ੍ਰਫੁੱਲਤ ਕਰਦਾ ਹੈ। ਤਾਂ ਹੀ ਤੇ ਆਪਾਂ ਕਹਿੰਦੇ ਨੇ ਬੜਾ ਆਨੰਦ ਆਇਆ ਲੰਗਰ ਛਕ ਕੇ। ਆਨੰਦਿਤ ਹੋਇਆ ਬਾਦਸ਼ਾਹ ਅਕਬਰ ਕਹਿੰਦਾ ਮਹਾਰਾਜ ਮੈਂ ਵੇਖਿਆ ਇੱਕੇ ਪੰਗਤ ਵਿੱਚ, ਇੱਕ ਹੀ ਜਗ੍ਹਾ ਤੇ ਸੰਗਤ ਵਿੱਚ ਸਾਰੇ ਲੋਕ ਹਿੰਦੂ ਮੁਸਲਮਾਨ ਸਿੱਖ ਬਹਿੰਦੇ ਨੇ, ਕੋਈ ਰੁਤਬਾ ਜਾਤ ਪਾਤ ਇੱਥੇ ਗਿਣਿਆ ਮਿਥਿਆ ਨਹੀਂ ਜਾਂਦਾ। ਮੈਂ ਬੜਾ ਖੁਸ਼ ਹਾਂ, ਮੈਂ ਕੁਝ ਜਗੀਰ ਦੇਣੀ ਚਾਹੁੰਦਾ ਹੈ ਲੰਗਰ ਦੀ ਸਹਾਇਤਾ ਲਈ। ਗੁਰਦੇਵ ਹੱਸ ਪਏ, ਕਹਿੰਦੇ ਅਕਬਰ ਬਾਦਸ਼ਾਹ ਫਿਰ ਇਹ ਗੁਰੂ ਦਾ ਲੰਗਰ ਨਹੀਂ ਰਹਿਣਾ, ਇਹ ਬਾਦਸ਼ਾਹ ਦਾ ਲੰਗਰ ਬਣ ਜਾਣਾ ਹੈ, ਇਹ ਅਕਬਰ ਦਾ ਲੰਗਰ ਬਣ ਜਾਣਾ ਹੈ। ਨਾਲੇ ਨਾ ਬਾਦਸ਼ਾਹੀ ਸਦਾ ਰਹਿੰਦੀ ਹੈ, ਨਾ ਜਗੀਰਾਂ ਰਹਿੰਦੀਆਂ ਨੇ, ਗੁਰੂ ਕਾ ਲੰਗਰ ਤੇ ਸਦਾ ਹੀ ਵਰਤਣਾ ਹੈ। ਜਿੰਨਾ ਚਿਰ ਸਿੱਖੀ ਹੈ ਮੇਰੇ ਸਿੱਖ ਦਸਵੰਧ ਕੱਢਦੇ ਰਹਿਣਗੇ ਤੇ ਲੰਗਰ ਵਰਤਦਾ ਰਹੇਗਾ। ਇਹ ਪੁਜਾਰੀਆਂ ਨੇ ਨਹੀਂ ਗੇਮ ਚਲਾਈ ਦਸਵੰਧ ਵਾਲੀ, ਗੁਰੂ ਨਾਨਕ ਸਾਹਿਬ ਨੇ ਗੇਮ ਚਲਾਈ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਕਹਿੰਦੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਦਸਵੰਧ ਕੱਢਿਆ ਕਰੋ, ਸਿੱਖੀ ਪ੍ਰਫੁੱਲਤ ਰਹਿੰਦੀ ਹੈ। ਦਸਵੰਧ ਨਾਲ ਹੀ ਦੇਗ ਚੱਲਦੀ ਹੈ ਤੇ ਦੇਗ ਖਾ ਕੇ ਤੇਗ ਚੱਲਦੀ ਹੈ, ਤੇ ਦੇਗ ਤੇ ਕਰਕੇ ਹੀ ਸਿੱਖਾਂ ਦਾ ਨਾਮ ਪ੍ਰਫੁੱਲਤ ਹੈ। ਨਾਲੇ ਬਾਣੀ ਆਂਦੀ ਹੈ, ਨਾਮ ਨਵੈ ਨਿਧ ਪਾਇਆ, ਭਰੇ ਅਖੁੱਟ ਭੰਡਾਰਾ, ਪੂਰਾ ਸਤਿਗੁਰ ਭੇਟਿਆ ਸਫਲ ਜਨਮ ਹਮਾਰਾ। ਜਿਨ੍ਹਾਂ ਦੇ ਕੋਲ ਨਾਮ ਹੈ ਉਹਨਾਂ ਦੇ ਖਜ਼ਾਨੇ ਸਦਾ ਹੀ ਭਰੇ ਰਹਿੰਦੇ ਨੇ। ਇਹ ਲੰਗਰ, ਇਹ ਖਜ਼ਾਨੇ ਪ੍ਰਗਟ ਰਹਿਣੇ ਨੇ। ਬਾਦਸ਼ਾਹ ਕਹਿੰਦਾ ਮਹਾਰਾਜ ਤੁਸੀਂ ਕਰ ਰਹੇ ਹੋ ਮਾਨਵਤਾ ਦੀ ਸੇਵਾ, ਮੈਂ ਕੋਈ ਦਾਅਵਾ ਨਹੀਂ ਕਰ ਰਿਹਾ ਵੀ ਮੇਰੇ ਨਾਮ ਤੇ ਲੰਗਰ ਚੱਲੇ, ਜਿਵੇਂ ਸੰਗਤ ਦਾ ਦਸਵੰਧ ਲੈਂਦੇ ਹੋ ਮੇਰਾ ਵੀ ਲੈ ਲਓ। ਇੱਕ ਨਾ ਦੇਵਨਾਗਰੀ ਭਾਸ਼ਾ 'ਚ ਗ੍ਰੰਥ ਹੈ ਦਸ ਗੁਰੂ ਜੋਤ ਦਿਵਾਕਰ, ਪੰਡਿਤ ਰਮਿੰਦਰ ਸਿੰਘ ਜੀ ਦਾ ਲਿਖਿਆ। ਉਹ ਕਹਿੰਦੇ ਨੇ ਵੀ ਗੁਰੂ ਸਾਹਿਬ ਆਂਦੇ, ਓਏ ਅਕਬਰ, ਭੇਟਾ ਪ੍ਰਵਾਨ ਕਰ ਲਵਾਂਗਾ, ਦੋ ਸ਼ਰਤਾਂ ਨੇ ਸਾਡੀਆਂ। ਪਹਿਲੀ ਸ਼ਰਤ ਇਹ ਹੈ ਵੀ ਸਤੀ ਪ੍ਰਥਾ ਖਤਮ ਕਰ ਦੇਸ਼ ਚੋਂ। ਸਮਝਦੇ ਹੋ ਨਾ ਮਤਲਬ? ਮਾਈ ਦਾ ਘਰ ਵਾਲਾ ਮਰ ਜਾਣਾ ਤੇ ਧੱਕੋ ਜ਼ੋਰੀ ਸਾਕ ਸੰਬੰਧੀਆਂ ਨੇ ਮਾਈ ਨੂੰ ਚਿਖਾ 'ਚ ਸਾੜਨਾ ਘਰ ਵਾਲੇ ਦੇ ਨਾਲ। ਮਹਾਰਾਜ ਕਹਿੰਦੇ ਵੱਡਾ ਪਾਪ ਹੈ, ਜਿਹਦੀ ਲਿਖੀ ਹੈ ਉਹਦੀ ਆਈ ਹੈ, ਕਿਸੇ ਕੋਲ ਕੋਈ ਹੱਕ ਨਹੀਂ ਕਿਸੇ ਦਾ ਜੀਵਨ ਸਮਾਪਤ ਕਰਨ ਲਈ। ਅਕਬਰ ਕਹਿੰਦਾ ਜੀ ਸੱਤ ਬਚਨ। ਦੂਸਰਾ ਮਹਾਰਾਜ ਕਹਿੰਦੇ ਜਿਹੜਾ ਮਾਮਲਾ ਹੈ ਜਿਹਨੂੰ ਆਪਾਂ ਟੈਕਸ ਕਹਿੰਦੇ, ਉਹ ਜਦੋਂ ਕਦੇ ਵੀ ਕਾਲ ਪਵੇ ਮਾਫ ਹੋਣਾ ਚਾਹੀਦਾ ਹੈ, ਤੇ ਇਸ ਸਾਲ ਕਾਲ ਪਿਆ ਮਾਫ ਕਰ ਦੇ। ਕਹਿੰਦਾ ਜੀ ਦੋਵੇਂ ਹੀ ਬਚਨ ਕਬੂਲਦਾ ਹਾਂ। ਤੇ ਮਹਾਰਾਜ ਨੇ ਭੇਟਾ ਪ੍ਰਵਾਨ ਕੀਤੀ। ਅਕਬਰ ਨੇ ਚੁਰਾਸੀ ਪਿੰਡਾਂ ਦਾ ਪਟਾ ਬੀਬੀ ਭਾਨੀ ਜੀ ਦੇ ਨਾਂ ਕਰਕੇ ਗੁਰਾਂ ਦੇ ਚਰਨਾਂ 'ਚ ਰੱਖਤਾ। ਔਰ ਜਿਹੜਾ ਬੀੜ ਬਾਬਾ ਬੁੱਢਾ ਸਾਹਿਬ ਹੈ, ਇਹ ਜਿੰਨੇ ਪਿੰਡ ਸਨ ਸਾਰੀ ਖੇਤੀਬਾੜੀ ਬਾਬਾ ਬੁੱਢਾ ਸਾਹਿਬ ਕਰਾਉਂਦੇ ਸਨ। ਇਹ ਸਾਰੀ ਅਕਬਰ ਬਾਦਸ਼ਾਹ ਨੇ ਭੇਟਾ ਦਿੱਤੀ ਸੀ ਔਰ ਬੜੇ ਬੜੇ ਇੰਗਲਿਸ਼ ਦੇ ਵਿਦਵਾਨਾਂ ਵੀ ਇਹਦਾ ਜ਼ਿਕਰ ਕੀਤਾ ਹੈ। According to the historians, Emperor Akbar once visited the Guru in Goindwal in fifteen ninety-eight. ਮੈਂ ਤਾਂ ਜ਼ਿਕਰ ਕਰ ਰਿਹਾ ਅੰਗਰੇਜ਼ੀ ਦੇ ਵਿਦਵਾਨਾਂ ਦਾ, ਇਹ ਨਾ ਸਮਝੋ ਵੀ ਸਿੱਖ ਝੂਠ ਹੀ ਮਾਰੀ ਜਾਂਦੇ ਵੀ ਭਾਰਤ ਦਾ ਬਾਦਸ਼ਾਹ ਸਾਡੇ ਗੁਰੂ ਦੇ ਚਰਨਾਂ 'ਚ ਆਇਆ। ਬੜੇ ਬੜੇ ਵਿਦਵਾਨਾਂ ਨੇ ਵੀ ਇਹ ਗੱਲ ਲਿਖੀ ਹੋਈ ਹੈ। Akbar was highly impressed, ਬੜਾ ਪ੍ਰਭਾਵਿਤ ਹੋਇਆ ਲੰਗਰ ਛਕ ਕੇ, ਟ੍ਰੈਡੀਸ਼ਨ ਆਫ ਲੰਗਰ, ਉਹ ਮਰਿਆਦਾ ਨੂੰ ਵੇਖ ਕੇ। ਕਹਿੰਦੇ ਉਸ ਬੰਦੇ ਨੇ ਫਿਰ he granted land in the name of Bibi Bhani, the daughter of Guru Amardas. ਇਦਾਂ ਉਹਨੇ ਜਗ੍ਹਾ ਦਿੱਤੀ ਸੀ। ਖੈਰ, ਹੁਣ ਮਹਾਰਾਜ ਨੇ ਸਿੱਖੀ ਪ੍ਰਫੁੱਲਤ ਕਰਨ ਲਈ ਬਾਈ ਮੰਜੀਆਂ ਥਾਪੀਆਂ ਔਰ ਬਾਈ ਮੰਜੀਆਂ ਦੇ ਪ੍ਰਚਾਰ ਪ੍ਰਸਾਰ ਲਈ ਬਾਈ ਪ੍ਰਚਾਰਕ ਸਥਾਪਿਤ ਕੀਤੇ ਔਰ ਬਾਈ ਪ੍ਰਚਾਰਕਾਂ ਦੇ ਉੱਤੋਂ ਦੀ ਮੁੱਖ ਪ੍ਰਬੰਧਕ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਲਾਇਆ। ਗੁਰੂ ਅਮਰਦਾਸ ਜੀ ਦੇ ਦਰ ਤੇ ਗੋਇੰਦਵਾਲ ਸਾਹਿਬ ਇੱਕ ਗੁਰੂ ਕਾ ਪਿਆਰਾ ਆਇਆ ਹੈ, ਨਾਮ ਹੈ ਭਾਈ ਸੱਚਨ ਸੱਚ। ਇਹ ਪਿੰਡ ਧੁੰਨੀ ਮੱਲਾ, ਅੱਜ ਕੱਲ ਪੱਛਮੀ ਪੰਜਾਬ ਪਾਕਿਸਤਾਨ ਦਾ ਇਲਾਕਾ, ਉੱਥੋਂ ਚੱਲ ਕੇ ਆਏ ਨੇ। ਮਹਾਰਾਜ ਨੇ ਸੇਵਾ ਵਿੱਚ ਲਾ ਲਏ ਔਰ ਸੇਵਾ ਇੱਕ ਦੋ ਸਾਲ ਹੀ ਨਹੀਂ, ਬਾਰਾਂ ਸਾਲ ਕੀਤੀ ਹੈ। ਜੋ ਵੀ ਗੁਰਾਂ ਨੇ ਹੁਕਮ ਕਰਨਾ ਉਹੀ ਲੰਗਰਾਂ ਦੀ ਸੇਵਾ, ਗੁਰੂ ਘਰ ਵਿੱਚ ਧਰਮਸ਼ਾਲਾ ਵਿੱਚ ਸੇਵਾ ਕਰਨੀ। ਮਹਾਰਾਜ ਨੇ ਪ੍ਰਸੰਨ ਹੋ ਕੇ ਨਾ ਆਪਣਾ ਜੋੜਾ ਬਖਸ਼ ਦਿੱਤਾ, ਪਾਹਨ ਸਾਹਿਬ ਜਿਹਨੂੰ ਆਂਦੇ ਹੋ, ਔਰ ਨਾਲ ਇਹ ਹੁਕਮ ਕੀਤਾ ਬਾਬਾ ਸਚਨ ਸੱਚ, ਗੁਰੂ ਨਾਨਕ ਦੇ ਸਿੱਖ ਦਾ ਘਰ ਧਰਮਸ਼ਾਲਾ ਹੁੰਦਾ ਹੈ, ਗੁਰੂ ਨਾਨਕ ਦੇ ਸਿੱਖ ਦਾ ਘਰ ਗੁਰਦੁਆਰਾ ਹੀ ਹੁੰਦਾ ਹੈ। ਤਨ ਦੀ ਖੁਰਾਕ ਕੋਈ ਲੰਗਰ ਮੰਗੇ ਤੇ ਖਾਲੀ ਨਾ ਜਾਵੇ, ਦੇਣਾ ਹੈ। ਮਨ ਦੀ ਖੁਰਾਕ keertan ਸੁਣਾਉਣਾ ਹੈ, ਵਡਿਆਈ ਕਰਨੀ ਹੈ। ਭਾਈ ਗੁਰਦਾਸ ਨੇ ਆਖਿਆ ਨਾ, ਘਰ ਘਰ ਅੰਦਰ ਧਰਮਸਾਲ ਹੋਵੇ, keertan ਸਦਾ ਵਿਸੋਆ। ਇੱਥੇ ਦੋ ਚਾਰ ਗੁਰਦੁਆਰੇ ਬਣ ਜਾਣ ਤੇ ਰੌਲਾ ਪਾਉਣ ਲੱਗਣਗੇ, ਓਹੋ ਜੀ ਇੰਨੇ ਗੁਰਦੁਆਰੇ ਬਣ ਗਏ, ਕੀ ਕਰਨਾ ਹੈ ਗੁਰਦੁਆਰਿਆਂ ਦਾ। ਸਿੱਧਾ ਤੇ ਖੰਡਨ ਨਹੀਂ ਕਰਦੇ, ਨਾਲ ਤਰੀਕਾ ਵਰਤਦੇ ਨੇ, ਹਸਪਤਾਲ ਖੋਲੋ, ਕਾਲਜ ਖੋਲੋ। ਪਤਾ ਹੈ ਜੇ ਸਿੱਧਾ ਕਿਹਾ ਤੇ ਸਿੰਘਾਂ ਢਾਹ ਲੈਣਾ, ਡਾਂਗ ਫਿਰੇਗੀ। ਚੰਗੀ ਗੱਲ ਹੈ ਭਾਈ ਜੀ, ਹਸਪੀਟਲ ਖੋਲੋ, ਸਕੂਲ ਕਾਲਜ ਖੋਲੋ, ਸਿੱਖਾਂ ਖੋਲੇ ਵੀ ਨੇ। ਔਰ ਇਹ ਕਹਿਣਾ ਵੀ ਗੁਰਦੁਆਰਿਆਂ ਦੀ ਲੋੜ ਨਹੀਂ, ਕਦੇ ਕਿਸੇ ਈਸਾਈ ਨੂੰ ਵੇਖਿਆ ਕਹਿੰਦਿਆਂ ਵੀ ਚਰਚਾਂ ਦੀ ਲੋੜ ਨਹੀਂ? ਉਹ ਕਹਿੰਦੇ ਚਰਚ ਵੀ ਖੋਲੋ ਤੇ ਸਕੂਲ ਕਾਲਜ ਵੀ ਖੋਲੋ। ਕਦੇ ਮੁਸਲਮਾਨ ਕਿਸੇ ਨੇ ਆਖਿਆ ਮਦਰਸਾ ਨਹੀਂ ਚਾਹੀਦਾ? ਹਰ ਪੰਦਰਵੇਂ ਘਰ ਯੂਰਪ ਦੇ ਵਿੱਚ, ਇੰਗਲੈਂਡ 'ਚ, ਅਮਰੀਕਾ, ਕੈਨੇਡਾ ਅਗਲੇ ਮਦਰਸੇ ਖੋਲਣ ਲੱਗ ਪਏ ਨੇ। ਕਦੇ ਕਿਸੇ ਹਿੰਦੂ ਨੇ ਆਖਿਆ ਮੰਦਰ ਘੱਟ ਚਾਹੀਦੇ ਨੇ? ਇੱਕ ਕਾਮਰੇਡਾਂ ਦੀ ਆਵਾਜ਼ ਸੀ, ਕਈ ਸਾਡੇ ਭੋਲੇ ਭਾਲੇ ਸਿੱਖ ਵੀ ਉਹੀ ਨਾਰਾ ਲਾਉਣ ਲੱਗ ਪੈਂਦੇ ਨੇ। ਜਿੱਦਣ ਕਰੋਨਾ ਆਇਆ ਸੀ ਨਾ, ਨਾ ਇਹਨਾਂ ਹਸਪੀਟਲਾਂ ਨੇ ਹੀ ਤੁਹਾਡਾ ਮੂੰਹ ਵੇਖਿਆ, ਨਾ ਸਕੂਲਾਂ ਕਾਲਜਾਂ ਦੇ ਜਿੰਦਰੇ ਖੁੱਲੇ ਰਹੇ। ਇਹ ਗੁਰਦੁਆਰੇ ਤੇ ਗੁਰਦੁਆਰਿਆਂ ਦੇ ਲੰਗਰ ਸੀ, ਜਿਨ੍ਹਾਂ ਇਮਾਰਤਾਂ ਚੋਂ ਤਨ ਦੀ ਖੁਰਾਕ ਲੰਗਰ ਜਾਂਦਾ ਰਿਹਾ ਬਣ ਕੇ, ਜਿੱਥੇ ਪਾਬੰਦੀ ਨਹੀਂ ਲਾਈ ਸਰਕਾਰ ਨੇ। ਮੈਂ ਨਿਊਯਾਰਕ ਦੀ ਗੱਲ ਦੱਸਾਂ, ਉੱਥੇ ਕਾਫੀ ਵੱਡੇ ਗੁਰਦੁਆਰੇ ਨੇ। ਇੱਕ ਇੱਕ ਸੌ ਅਠਾਰਾਂ ਸਟਰੀਟ ਤੇ ਰਿਚਮੰਡ ਹਿੱਲ ਗੁਰਦੁਆਰਾ ਹੈ, ਪੁਰਾਤਨ, ਬਹੁਤ ਵੱਡਾ। ਇੱਕ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਗੁਰਦੁਆਰਾ ਹੈ, ਉਹ ਵੀ ਰਿਚਮੰਡ ਹਿੱਲ ਹੈ। ਹੋਰ ਜਿੰਨੇ ਵੀ ਗੁਰਦੁਆਰੇ ਨੇ, ਕੁਝ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਨੇ।
ਉੱਥੋਂ ਦੇ ਮੇਅਰ ਨੇ, ਇਹ ਉਦਾਹਰਣ ਸਾਰੇ ਮੁਲਕਾਂ ਲਈ ਲੈ ਲਓ, ਇਹ ਬੇਨਤੀ ਕੀਤੀ ਸੀ ਵੀ ਤੁਹਾਡਾ ਜਿਹੜਾ ਕਿਚਨ ਹੈ ਉਹ ਚਾਲੂ ਰਹੇਗਾ, ਲੰਗਰ ਚਾਲੂ ਰਹੇਗਾ, ਇੰਨੇ ਆਫੀਸਰਸ ਦਾ ਪ੍ਰਸ਼ਾਦਾ ਸਾਨੂੰ ਦਿਓ ਤਿਆਰ ਕਰਕੇ। ਔਰ ਰੋਜ਼ ਸਿੱਖ ਕਰਦੇ ਰਹੇ। ਸਭ ਤੋਂ ਵੱਧ ਮੈਡੀਕਲ ਫੈਸਿਲਿਟੀਆਂ ਜਿਹੜੀਆਂ ਹਸਪਤਾਲਾਂ ਦੇਣੀਆਂ ਸੀ, ਜਿੰਦਰੇ ਲੱਗ ਗਏ, ਗੁਰਦੁਆਰਿਆਂ ਦਵਾਈ ਵੀ ਵੰਡੀ ਹੈ, ਆਕਸੀਜਨ ਵੀ ਵੰਡੀ ਹੈ, ਰੋਟੀ ਵੀ ਵੰਡੀ ਹੈ। ਇਹ ਮੂੰਹ ਚੱਕ ਕੇ ਆਖਣਗੇ ਗੁਰਦੁਆਰੇ ਬੰਦ ਕਰ ਦਿਓ ਅਗੇ। ਇੱਕ ਗੱਲ ਧਿਆਨ ਰੱਖਣ ਵਾਲੀ ਹੈ, ਪਰਿਵਾਰ ਵਾਧਾ ਹੈ, ਬੱਚੇ ਵਾਧੇ ਨੇ, ਘਰ ਵੀ ਵੱਧ ਜਾਂਦੇ ਨੇ, ਕੰਧਾਂ ਵੀ ਵੱਜਦੀਆਂ ਨੇ। ਇਦਾਂ ਹੀ ਗੁਰਦੁਆਰੇ ਜਿੱਥੇ ਵੀ ਸਿੱਖ ਹੈ ਉੱਥੇ ਹੀ ਚਾਹੀਦੇ ਨੇ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਸੋਝੀ ਮਿਲੇ ਸਾਨੂੰ, ਪਰ ਝਗੜਾ ਕਰਕੇ ਨਹੀਂ ਬਣਾਉਣੇ। ਔਰ ਨਾਲ ਇਹ ਵੀ ਖਿਆਲ ਰੱਖਣਾ ਹੈ, ਜਿਵੇਂ ਘਰਾਂ ਦੀ ਸਾਫ਼ ਸਫਾਈ ਕਰਦੇ ਹੋ, ਖਿਆਲ ਰੱਖਦੇ ਹੋ, ਗੁਰਦੁਆਰਾ ਸਾਹਿਬ ਲਈ ਵੀ ਸਮਾਂ ਕੱਢਿਆ ਕਰੋ। ਜਿੱਦਾਂ ਮਾਇਆ ਦਾ ਦਸਵੰਧ ਕੱਢਦੇ ਹੋ, ਸਮੇਂ ਚੋਂ ਵੀ ਦਸਵੰਧ ਕੱਢਿਆ ਕਰੋ। ਸਿੱਖੀ ਦਾ ਕੇਂਦਰ ਨੇ ਉਹ। ਤੇ ਜੇ ਗੁਰਦੁਆਰੇ ਨਾ ਹੋਣ, ਪ੍ਰਚਾਰ ਕਿੱਥੇ ਕਰਨਾ ਆਪਾਂ? ਜੇ ਮੰਨ ਲਓ ਤੁਸੀਂ ਆਖੋ ਜੀ ਘਰਾਂ 'ਚ ਜਾ ਕੇ ਕਰੋ, ਘਰ ਤੇ ਗੁਆਂਢੀਆਂ ਨਾਲ ਨਹੀਂ ਸਾਡੀ ਬਣਦੀ ਹੁੰਦੀ, ਦੋ ਬੰਦੇ ਨਹੀਂ ਇਕੱਠੇ ਹੁੰਦੇ ਉੱਥੇ। ਗੁਰਦੁਆਰਾ ਤੇ ਸਾਰਿਆਂ ਦਾ ਸਾਂਝਾ ਹੈ, ਸਮੁੱਚੇ ਤੌਰ ਤੇ ਉਪਦੇਸ਼ ਦੇ ਦਈਦਾ ਸੰਗਤ ਨੂੰ। ਹਾਂ, ਤੁਹਾਡਾ ਸਿੱਖਾਂ ਦਾ ਫਰਜ਼ ਹੈ ਵੀ ਤੁਹਾਡਾ ਘਰ ਵੀ ਧਰਮਸ਼ਾਲਾ ਬਣ ਜਾਵੇ, ਤੁਹਾਡੇ ਘਰੋਂ ਵੀ ਸਿੱਖੀ ਦੀ ਗੱਲ ਚੱਲੇ। ਤੁਸੀਂ ਜੋੜਿਓ, ਗੁਆਂਢੀਆਂ ਨੂੰ ਜੋੜੋ। ਇਹ ਇਕੱਲਾ ਪ੍ਰਚਾਰਕਾਂ ਦਾ ਹੀ ਫਰਜ਼ ਨਹੀਂ ਹੈ, ਇਕੱਲਾ ਬਾਬਿਆਂ ਦਾ ਹੀ ਫਰਜ਼ ਨਹੀਂ ਹੈ, ਹਰ ਸਿੱਖ ਸਿੱਖੀ ਦਾ ਪ੍ਰਚਾਰਕ ਹੈ। ਇਹ ਉਪਦੇਸ਼ ਬਾਬਾ ਸੱਚਨ ਸੱਚ ਜੀ ਨੂੰ ਗੁਰੂ ਅਮਰਦਾਸ ਜੀ ਨੇ ਦਿੱਤਾ। ਬਾਬਾ ਜੀ ਆਪਦੇ ਪਿੰਡ ਚਲੇ ਗਏ, ਅੱਜ ਕੱਲ੍ਹ ਪਾਕਿਸਤਾਨ ਹੈ। ਹੁਣ ਸਮਾਂ ਲੰਘਦਾ ਗਿਆ, ਬਾਬਾ ਜੀ ਦੇ ਦੋ ਵਿਆਹ ਸਨ। ਤੋ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਪਰਿਵਾਰ ਪ੍ਰਫੁੱਲਤ ਹੁੰਦੇ ਗਏ, ਪਰਿਵਾਰ ਵਧਦੇ ਗਏ, ਜਿਵੇਂ ਰੁੱਖ ਦੀਆਂ ਸ਼ਾਖਾਵਾਂ ਵਧਦੀਆਂ ਨੇ। ਇੱਕ ਮਾਈ ਦਾ ਪਰਿਵਾਰ ਹਰਿਆਣੇ ਵੱਲ ਟਿਕ ਗਿਆ, ਜੋ ਰਾਣੀ ਸੀ, ਝੱਲੀ ਸੀ, ਜਿਹਦੇ ਮਸਤਕ ਨੂੰ ਗੁਰੂ ਅਮਰਦਾਸ ਜੀ ਦੇ ਜੋੜੇ ਦਾ ਸਪਰਸ਼ ਕਰਵਾਇਆ ਸੀ ਬਾਬਾ ਸੱਚਨ ਸੱਚ ਨੇ, ਉਹਦਾ ਝੱਲ ਦੂਰ ਹੋਇਆ ਸੀ। ਉਸ ਰਾਣੀ ਦੀ ਵੰਸ਼ ਅੱਜ ਜੇ ਆਪਾਂ ਧਿਆਨ ਮਾਰੀਏ, ਪਿੰਡ ਸੈਦੇਵਾਲ ਮਾਨਸਾ ਬੈਠੀ ਹੋਈ ਹੈ, ਔਰ ਕੁਝ ਵੰਸ਼ ਉਸ ਰਾਣੀ ਦੀ ਅੱਜ ਜਿੱਥੇ ਆਪਾਂ ਸੰਗਤਾਂ ਸਜ ਬੈਠੇ ਹਾਂ। ਇਹ ਜਿਹੜਾ ਉੱਤਰ ਪ੍ਰਦੇਸ਼ ਦਾ ਇਲਾਕਾ ਹੈ, ਇੱਥੇ ਅੱਜ ਜਿਸ ਸਥਾਨ ਤੇ ਇਹ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਇਹ ਵੰਸ਼ ਤੁਹਾਡੇ ਸਾਹਮਣੇ ਸੰਤ ਬੈਠੇ ਹੋਏ ਨੇ। ਔਰ ਯਾਦ ਰੱਖਿਓ, ਬਾਬਾ ਸੱਚਨ ਸੱਚ ਜੀ ਦੀ ਇੰਨੀ ਸੇਵਾ ਸੀ, ਉਹਨਾਂ ਦਾ ਨਾਮ ਅੱਜ ਵੀ ਪ੍ਰਗਟ ਹੈ। ਹੁਣ ਇਹ ਪਰਿਵਾਰ, ਨਗਰ ਦਾ ਨਾਮ ਲੌਕੀਆ ਹੈ, ਲਖੀਮਪੁਰ ਖੀਰੀ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਿਹਾ ਹੈ, ਕੋਈ ਮਾਨਸੇ ਕਰ ਰਿਹਾ ਹੈ। ਬਾਬਾ ਜੋਗਾ ਸਿੰਘ ਜੀ ਹੋਣੀ ਇੱਥੇ ਸਰਗਰਮ ਨੇ। ਹੁਣ ਉਹ ਜਿਹੜਾ ਜੋੜਾ ਦਿੱਤਾ ਸੀ ਨਾ ਬਾਬਾ ਸੱਚਨ ਸੱਚ ਨੂੰ, ਮੈਂ ਉਸ ਵਰ ਬਾਬਤ ਵੀ ਆਪ ਸੰਗਤ ਨੂੰ ਦੱਸ ਦਵਾਂ ਵੀ ਕੀ ਕੀ ਬਖਸ਼ਿਸ਼ਾਂ ਗੁਰੂ ਅਮਰਦਾਸ ਜੀ ਨੇ ਪ੍ਰਗਟ ਕੀਤੀਆਂ ਗਲੂਏ ਮੁਬਾਰਕ ਚੋਂ। ਦੇਖੋ, ਵੈਸੇ ਬਾਣੀ ਚੋਂ ਸਿੱਧ ਕਰਾਂਗਾ, ਪਰ ਨਾਲ ਨਾਲ ਗੁਰ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰ ਦਵਾਂ। ਬਹੁਤ ਮਹਾਨ ਸਿੱਖ ਜਗਤ ਦੇ ਕਵੀ ਗਿਆਨੀ ਗਿਆਨ ਸਿੰਘ ਹੋਏ ਨੇ। ਪੰਥ ਪ੍ਰਕਾਸ਼ ਦੇ ਪੰਨਾ ਨੰਬਰ ਉਣਹੱਤਰ ਤੇ ਉਹ ਜ਼ਿਕਰ ਕਰਦੇ ਨੇ ਬਾਬਾ ਸੱਚਨ ਸੱਚ ਬਾਰੇ, ਸਹਿ ਪਨਹੇ ਵੀ ਬਖਸ਼ੀ ਤੁਮਕੋ ਲੈ ਜਾਵੋ ਨਿਜ ਧਾਮੂ, ਜਿਸ ਰੋਗੀ ਕੇ ਤਨ ਕੋ ਲਾਵਤ ਨਸ ਹੋ ਰੋਗ ਤਮਾਮੂ। ਆ ਜੋੜਾ ਲੈ ਜਾਓ ਬਾਬਾ ਸੱਚਨ ਸੱਚ ਜੀ, ਜਿਹੜੇ ਰੋਗੀ ਦੇ ਮਸਤਕ ਨੂੰ ਸਾਡਾ ਜੋੜਾ ਲੱਗੇਗਾ ਤਮਾਮ ਰੋਗ ਉਹਦੇ ਨਾਸ਼ ਹੋ ਜਾਣਗੇ। ਤਬ ਉਹ ਸਿੱਖ ਪਾਏ ਬਰ ਗੁਰ ਤੇ ਲੈ ਪਨਹੀ ਅਰ ਨਾਰੀ, ਰੈਨਾ ਨਾਮ ਦੇਸ ਲਮੇ ਮੈਂ ਆਇਆ ਦੇਸ ਮਝਾਰੀ। ਉਹ ਰਾਣੀ ਨੂੰ ਲੈ ਕੇ, ਜੋੜੇ ਨੂੰ ਲੈ ਕੇ ਬਾਬਾ ਸੱਚਨ ਸੱਚ ਆਪਣੇ ਦੇਸ਼ ਮੁੜ ਗਏ। ਜਿਸ ਬਿਮਾਰ ਕੇ ਤਨ ਕੋ ਪਨਹੇ ਲਾਗਤ ਰੋਗ ਨਸਾਵਤ, ਇਸੀ ਤੌਰ ਮੈਂ ਦੇਸ ਤਿਸੀ ਮੈਂ ਚੈਨਾ ਪੀਰ ਕਹਾਵਤ ਹੈ। ਅਬ ਲੈ ਵੈ ਪਨਹੈ ਗੁਰ ਕੀ ਬਿਦਤ ਦੇਸ ਤਿਸ ਮਾਹੀ ਰੋਗ ਹਜ਼ੀਰਾਂ, ਅਬ ਵੀ ਤਿਸ ਤੇ ਰਹਿਤ ਸੁਹਾਏ ਨਾਹੀ। ਅੱਜ ਵੀ ਕਹਿੰਦੇ ਹਸੀਰਾਂ ਵਰਗੇ ਭੈੜੇ ਰੋਗ ਉਹ ਮਸਤਕ ਨੂੰ ਜੋੜਾ ਲਾਇਆਂ ਦੂਰ ਹੁੰਦੇ ਨੇ। ਹਜ਼ੀਰਾਂ ਪਤਾ ਕੀ ਹੁੰਦਾ? ਅਰਬੀ ਦਾ ਲਫ਼ਜ਼ ਹੈ, ਸੰਸਕ੍ਰਿਤ ਵਿੱਚ ਵੀ ਵਰਤਿਆ ਜਾਂਦਾ ਹੈ। ਇੱਕ ਗੰਢ ਮਾਲਾ ਦਾ ਰੋਗ ਹੁੰਦਾ ਹੈ, ਸੈਕਰੋਫੋਲਾ ਕਹਿੰਦੇ ਨੇ ਅੰਗਰੇਜ਼ੀ 'ਚ। ਕਈ ਵਾਰ ਨਾ ਸਰੀਰ ਦੇ ਵਿੱਚ, ਗਲੇ ਦੇ ਵਿੱਚ ਗਿਲਟੀਆਂ ਬਣ ਜਾਂਦੀਆਂ ਨੇ, ਗਲਾ ਸੁੱਜ ਜਾਂਦਾ ਹੈ, ਤੋ ਇਹ ਗਿਲਟੀਆਂ ਸਰੀਰ ਵਿੱਚ ਵਧਦੀਆਂ ਜਾਂਦੀਆਂ ਨੇ। ਇਸ ਰੋਗ ਦਾ ਕੋਈ ਇਲਾਜ ਨਹੀਂ ਸੀ। ਹੌਲੀ ਹੌਲੀ ਇਸ ਰੋਗ ਤੋਂ ਬੰਦੇ ਦੀ ਮੌਤ ਹੋ ਜਾਇਆ ਕਰਦੀ ਸੀ। ਇਦਾਂ ਕੋਈ ਵੀ ਜਿਹੜਾ ਰੋਗ ਹੈ, ਜਦੋਂ ਜੋੜਾ ਮਸਤਕ ਨੂੰ ਸਪਰਸ਼ ਕਰਵਾਉਣਾ ਤੇ ਉਹ ਰੋਗ ਮਿਟ ਜਾਣਾ। ਔਰ ਕਵੀ ਜੀ ਗਿਆਨੀ ਗਿਆਨ ਸਿੰਘ ਕਹਿੰਦੇ ਅੱਜ ਵੀ ਕਰਾਮਾਤ ਵਰਤ ਰਹੀ ਹੈ, ਆਪਣੇ ਸਮੇਂ ਦੀ ਗੱਲ ਕਰਦੇ ਨੇ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਣਾ ਹੈ, ਕਿਉਂਕਿ ਮੈਂ ਪਿੱਛੇ ਜੇ ਇੱਕ ਨਾ ਉਹ ਪ੍ਰਚਾਰਕ ਸੁਣਿਆ ਸੀ, ਮੈਂ ਹੈਰਾਨ ਇਸ ਗੱਲੋਂ ਹੋ ਜਾਣਾ ਹੈ, they don't have any knowledge about Sikhism, any knowledge about science, medical science, ਨਾ ਡਾਕਟਰੀ ਦਾ ਪਤਾ, ਨਾ ਸਾਇੰਸ ਦਾ ਪਤਾ, ਨਾ ਧਰਮ ਦਾ ਪਤਾ, ਤੇ ਨਾ ਅੱਗੇ ਪ੍ਰੋਫੈਸਰ ਲਾਈ ਫਿਰਨਗੇ, ਜਮਾਤਾਂ ਅੱਠ ਨਹੀਂ ਪੜ੍ਹੇ ਹੁੰਦੇ। ਜਿਹੜੇ ਵਾਕਿਆ ਹੀ ਪ੍ਰੋਫੈਸਰ ਨੇ ਭਾਈ ਜੀ, ਆਪਣੀ ਵਿੱਦਿਆ ਨਾਲ ਲੋਕਾਂ ਨੂੰ ਧਰਮ ਨਾਲ ਜੋੜਦੇ ਨੇ, ਤੋੜਦੇ ਨਹੀਂ। ਇਹ ਅਧੂਰਿਆਂ ਦੀ ਗੱਲ ਹੈ। ਅਖੇ ਜੀ ਲੋਕ ਜੁੱਤੀਆਂ ਦੀ ਪੂਜਾ ਕਰੀ ਜਾਂਦੇ ਨੇ, ਕਿਧਰੇ ਵੀ ਪਨਹੀ ਦੀ ਪੂਜਾ ਨਹੀਂ ਹੁੰਦੀ, ਕਿਧਰੇ ਵੀ ਗੁਰੂ ਅਮਰਦਾਸ ਜੀ ਦੇ ਜੋੜੇ ਦੀ ਪੂਜਾ ਨਹੀਂ ਹੁੰਦੀ, ਮਸਤਕ ਨੂੰ ਸਪਰਸ਼ ਕਰਾਇਆ ਜਾਂਦਾ ਹੈ। ਔਰ ਇੱਕ ਗੱਲ ਦਾ ਖਿਆਲ ਰੱਖਿਓ, ਗੁਰੂ ਘਰ ਵਿੱਚ ਚਰਨ ਧੂੜੀ ਦੀ ਮਹਾਨਤਾ ਸਭ ਤੋਂ ਵੱਧ ਹੈ। ਸੰਤਾਂ ਦੀ ਚਰਨ ਧੂੜੀ, ਗੁਰੂ ਦੀ ਚਰਨ ਧੂੜੀ, ਸੰਗਤ ਦੀ ਚਰਨ ਧੂੜੀ। ਬਾਣੀ ਚੋਂ ਸਿੱਧ ਕਰਾਂਗਾ ਵੀ ਚਰਨ ਧੂੜੀ ਮਸਤਕ ਨੂੰ ਲਾਇਆ ਕੀ ਮਿਲਦਾ ਹੈ। ਤੇ ਜੋੜਾ ਵੀ ਤੇ ਗੁਰੂ ਅਮਰਦਾਸ ਦੇ ਚਰਨਾਂ ਦਾ ਹੀ ਹੈ ਨਾ, ਜਿੱਥੋਂ ਦੀ ਚਰਨ ਧੂੜੀ ਹੁੰਦੀ ਹੈ। ਪਹਿਲਾ ਪੱਖ ਤੇ ਇਹ ਹੈ ਵੀ ਨਿਮਰਤਾ ਆਉਂਦੀ ਹੈ। ਆਪਾਂ ਕਹਿ ਦੇਣਾ ਵੀ ਚਰਨ ਧੂੜਾਂ ਸੀ ਗੁਰੂ ਦੇ ਚਰਨਾਂ ਦੀ। ਔਰ ਕਈ ਸੰਗਤਾਂ ਜੋੜਾ ਘਰ ਵਿੱਚ ਜੋੜਾ ਸੰਗਤ ਦਾ ਮਸਤਕ ਨੂੰ ਲਾ ਲੈਂਦੀਆਂ ਨਿਮਰਤਾ ਵਿੱਚ, ਕੋਈ ਗਲਤ ਨਹੀਂ ਹੈ। ਬੇਰਸੇ ਪ੍ਰਚਾਰਕ, ਜਿਨ੍ਹਾਂ ਨੂੰ ਧਰਮ ਦਾ ਕੋਈ ਰਸ ਨਹੀਂ, ਸਿਰਫ ਪ੍ਰੋਫੈਸ਼ਨਲੀ ਪ੍ਰਚਾਰਕ ਨੇ ਪੈਸਾ ਕਮਾਉਣ ਲਈ, ਔਰ ਇਕੱਠਾ ਕਰਕੇ ਪੈਸਾ ਬੜੇ ਬੜੇ ਫਾਈਨਾਂਸਰਾਂ ਨੂੰ ਦਿੱਤਾ ਹੋਇਆ ਵਿਆਜ ਤੇ ਇਹਨਾਂ ਲੋਕਾਂ ਨੇ। ਨਾ ਕਿਸੇ ਸ਼ਹੀਦ ਦੇ ਬੱਚੇ ਪੜ੍ਹਾਉਣੇ ਨੇ, ਨਾ ਕਿਸੇ ਦਾ ਕੇਸ ਲੜਨਾ ਹੈ, ਨਾ ਕੋਈ ਦਾਨ, ਨਾ ਕੋਈ ਪੁੰਨ, ਖਾਣਾ ਪੰਥ ਦਾ ਤੇ ਪਿੱਠ 'ਚ ਛੁਰਾ ਵੀ ਪੰਥ ਦੇ ਮਾਰਨਾ। ਇਹ ਆਪਣੀ ਟੁੱਟੀ ਜਿਹੀ ਜੁੱਤੀ ਨਾਲ ਚਰਨ ਧੂੜ ਨੂੰ ਕੰਪੇਅਰ ਕਰੀ ਜਾਣਗੇ ਗੁਰੂ ਸਾਹਿਬ ਦੇ ਜੋੜੇ ਨੂੰ, ਸੰਗਤਾਂ ਦੇ ਜੋੜੇ ਨੂੰ। ਪੁੱਛੋ ਗੁਰੂ ਗ੍ਰੰਥ ਸਾਹਿਬ ਕੀ ਮਿਲਦਾ ਗੁਰੂ ਦੀ ਚਰਨ ਧੂੜੀ ਲਿਆ, ਜੋੜਾ ਮੱਥੇ ਨੂੰ ਲਾਇਆ? ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਲੈ ਗੁਰ ਪੱਗ ਰੇਨ ਰਵਾਲ, ਸਭ ਦਲਦ ਭੰਜ ਦੁਖ ਦਾਲ। ਪੱਗ ਰਾਲ, ਪੈਰਾਂ ਦੀ ਧੂੜ ਲੈ ਗੁਰਾਂ ਦੇ। ਜਦੋਂ ਮਸਤਕ ਨੂੰ ਉਹ ਧੂੜੀ ਲੱਗ ਗਈ, ਜੀਵਨ ਵਿੱਚ ਜਿੰਨਾ ਵੀ ਦਲਿੱਦਰ ਹੈ, ਦੁੱਖ ਹੈ, ਸਾਰਾ ਹੀ ਭੰਨਿਆ ਜਾਵੇਗਾ, ਸਾਰਾ ਹੀ ਮਿਟ ਜਾਵੇਗਾ। ਇੰਗਲਿਸ਼ ਦਾ ਅਸਲੀ ਪ੍ਰੋਫੈਸਰ, ਅਸਲ ਡਾਕਟਰ ਇਹ ਅਰਥ ਕਰਦਾ ਹੈ, By taking the dust of the feet of the Guru, your all pains, your poverty will be disappear. ਜੀਵਨ ਚੋਂ ਰੋਗ ਸੋਗ ਗਰੀਬੀ ਮਿਟ ਜਾਵੇਗੀ, ਬਾਣੀ ਕਹਿ ਰਹੀ ਹੈ। ਅੱਗੇ ਆ ਜਾਓ। ਮਹਾਰਾਜ ਕਹਿੰਦੇ, ਹਰ ਧੂੜ ਦੇਵਹੁ ਮੈਂ ਪੂਰੇ ਗੁਰ ਕੀ ਹਮ ਪਾਪੀ ਮੁਕਤ ਕਰਾਇਆ ਰਾਮ। ਚਰਨ ਧੂੜੀ ਨਾਲ ਮੁਕਤੀ ਵੀ ਮਿਲਦੀ ਹੈ ਚੁਰਾਸੀ ਲੱਖ ਜੂਨਾਂ ਤੋਂ, ਰੋਗ ਸੋਗ ਤੇ ਮਿਟਦੇ ਹੀ ਨੇ। ਇੱਕ ਹੋਰ ਗੱਲ ਹੈ, ਇਛ ਪੁੰਨੀ ਜਨ ਕੇਰੀਆ ਲੇ ਸਤਿਗੁਰ ਧੂਰਾ। ਜਿਹੜੇ ਗੁਰਾਂ ਦੀ ਚਰਨ ਧੂੜ ਮਸਤਕ ਨੂੰ ਲਾਉਂਦੇ ਨੇ, ਉਹਨਾਂ ਦੀਆਂ ਸਭੋ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਬਾਣੀ ਤੇ ਇਹ ਆਂਦੀ ਹੈ। ਮੈਂ ਮੰਨ ਲਵਾਂਗਾ, ਮੈਂ ਨਹੀਂ ਸਿਰ ਖਪਾਉਂਦਾ ਤੁਹਾਡੇ ਨਾਲ, ਬਾਣੀ ਚੋਂ ਸਾਬਤ ਕਰੋ ਵੀ ਚਰਨ ਧੂੜੀ ਦੇ ਉਲਟ ਲਿਖਿਆ। ਤੇ ਜਿਨ੍ਹਾਂ ਚਰਨਾਂ ਦੀ ਧੂੜੀ ਹੈ, ਉਹਨਾਂ ਚਰਨਾਂ ਦਾ ਹੀ ਜੋੜਾ ਹੈ ਜੋ ਅੱਜ ਸਾਡੇ ਕੋਲ ਹੈ। ਔਰ ਮਾਨਸੇ ਤੋਂ ਅੱਜ ਇੱਥੇ ਉਹ ਜੋੜਾ ਆਇਆ ਹੋਇਆ, ਆਪ ਸੰਗਤਾਂ ਦਰਸ਼ਨ ਵੀ ਕਰ ਰਹੇ ਹੋ। ਬਾਕੀ ਭਾਈ ਜੀ ਕਿਸੇ ਨੇ ਪਖੰਡ ਆਖਣਾ ਤੇ ਆਖੀ ਜਾਵੇ, ਅਸੀਂ ਕਿਸੇ ਦੀਆਂ ਵਿਚਾਰਾਂ ਨਾਲ ਥੋੜੀ ਚੱਲਣਾ ਹੈ। ਸਿੱਖੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਚੱਲਦੀ ਹੈ ਤੇ ਬਾਣੀ ਦਾਅਵਾ ਕਰਦੀ ਹੈ ਗੁਰੂ ਦੇ ਚਰਨਾਂ ਦਾ ਸਪਰਸ਼, ਗੁਰੂ ਦੇ ਸਰੀਰ ਦੇ ਸਪਰਸ਼ ਵਿੱਚ ਆਇਆ ਕੋਈ ਬਸਤਰ, ਕੋਈ ਜੋੜਾ ਜਿਹੜੇ ਮਸਤਕ ਨੂੰ ਛੂ ਗਿਆ, ਉਹ ਭਵਸਾਗਰ ਤੋਂ ਤਰ ਗਿਆ। ਤੁਸੀਂ ਰੋਜ਼ ਤੇ ਪੜ੍ਹਦੇ ਹੋ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਜੇ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਉਹ ਧੂੜੀ ਵੀ ਸਿੱਖ ਮਸਤਕ ਨੂੰ ਲਾਉਂਦੇ ਨੇ, ਜੀਵਨ ਸਫਲਾ ਹੁੰਦਾ ਹੈ। ਤੋ ਅੱਜ ਇੱਥੇ ਆਪ ਸੰਗਤਾਂ ਸਮਾਗਮ ਵਿੱਚ ਬੈਠੇ ਹੋ, ਵੰਸ਼ ਦੀ ਗੱਲ ਮੈਂ ਤੁਹਾਨੂੰ ਦੱਸ ਦਿੱਤੀ ਹੈ ਔਰ ਇਹ ਵੀ ਬਾਣੀ ਦੇ ਆਧਾਰ ਤੇ ਹੀ ਕਹਿ ਰਿਹਾ ਹਾਂ। ਮੈਂ ਕਿਸੇ ਦੀ ਵੰਸ਼ ਨੂੰ ਨਹੀਂ ਸਲਾਹ ਰਿਹਾ, ਨਾ ਮੇਰਾ ਇਹ ਕੋਈ ਪੱਖ ਹੀ ਹੈ ਵੀ ਮੈਂ ਦੇਹਧਾਰੀ ਪੂਜਾ ਦੀ ਕੋਈ ਗੱਲ ਕਰਾਂ। ਵੰਸ਼ ਦਾ ਸਤਿਕਾਰ ਦੇਹ ਦੀ ਪੂਜਾ ਨਹੀਂ ਹੁੰਦਾ। ਮਾਪਿਆਂ ਦਾ ਸਤਿਕਾਰ ਕਰੀਦਾ ਉਹ ਦੇਹ ਦੀ ਪੂਜਾ ਨਹੀਂ ਹੁੰਦੀ। ਸੰਗਤ ਦਾ ਸਤਿਕਾਰ ਕਰੀਦਾ ਉਹ ਸੰਗਤ ਦੀ ਪੂਜਾ ਨਹੀਂ ਹੁੰਦੀ। ਪਰ ਇਹ ਗੱਲ ਤੈਅ ਹੈ, ਸਾਧੂ ਦੀ ਕੁੱਲ ਪਵਿੱਤਰ ਮੰਨੀ ਜਾਂਦੀ ਹੈ। ਧੰਨ ਸੋ ਵੰਸ਼, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ, ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਇੱਕ ਇੰਗਲਿਸ਼ ਦਾ ਡਾਕਟਰ ਕਹਿੰਦਾ, blessed is the father, blessed is the mother, blessed is the lineage. ਉਹ ਕੁੱਲ ਧੰਨ, ਉਹ ਮਾਂ ਧੰਨ, ਉਹ ਬਾਪ ਧੰਨ, ਜਿਹੜੀ ਕੁੱਲ ਵਿੱਚ ਕੋਈ ਮਹਾਂਪੁਰਸ਼ ਆਉਂਦਾ ਹੈ। ਤੋ ਬਾਬਾ ਸੱਚਨ ਸੱਚ ਜੀ ਮਹਾਨ ਮਹਾਂਪੁਰਸ਼ ਹੋਏ ਨੇ ਔਰ ਦੁਨੀਆ ਤੇ ਉਹਨਾਂ ਦੀ ਵਡਿਆਈ ਪ੍ਰਫੁੱਲਤ ਰਵੇਗੀ। ਸਿੱਖੀ ਦੇ ਮਹਾਨ ਪ੍ਰਚਾਰਕ ਹੋਏ ਨੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਇਹ ਜੀਵਨ ਸਫਲਾ ਹੋਵੇ। ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਹੁਣਾਂ ਦਾ ਧੰਨਵਾਦ। ਔਰ ਇਹ ਸਮਾਗਮ ਜਿਨ੍ਹਾਂ ਨੇ ਦਾਸ ਨਾਲ ਸੰਪਰਕ ਕਰਕੇ ਉਲੀਕੇ ਨੇ, ਬਾਬਾ ਬਲਦੇਵ ਸਿੰਘ ਜੀ, ਔਰ ਇੱਥੇ ਮੇਰੇ ਨਾਲ ਆਏ ਹੋਏ ਨੇ ਸਤਿਕਾਰਯੋਗ ਸੰਤ ਬਾਬਾ ਪ੍ਰਤਾਪ ਸਿੰਘ ਜੀ ਨਾਨਕਸਰ ਠਾਠ ਬਾਜਪੁਰ ਵਾਲੇ, ਔਰ ਇੱਥੇ ਬਾਬਾ ਅਮਰ ਸਿੰਘ ਜੀ ਬੰਡੇ ਵਾਲੇ, ਬਾਬਾ ਇੱਥੇ ਭਾਈ ਸੁਖਵਿੰਦਰ ਸਿੰਘ ਜੀ ਐਮਏ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੰਚਾਰਜ ਨੇ ਸਿੱਖ ਮਿਸ਼ਨ ਦੇ ਉੱਤਰਾਖੰਡ, ਉਹ ਵੀ ਪਹੁੰਚੇ ਹੋਏ ਨੇ। ਅਨੰਦਪੁਰ ਸਾਹਿਬ ਜਿਨ੍ਹਾਂ ਦਾ ਕੇਂਦਰੀ ਸਥਾਨ ਹੈ, ਸਤਿਕਾਰਯੋਗ ਬਾਬਾ ਸੁਲੱਖਣ ਸਿੰਘ ਜੀ ਬਹੁਤ ਸੰਗਤਾਂ ਨੂੰ ਉੱਥੇ ਸਾਂਭਦੇ ਨੇ, ਬੜੀਆਂ ਸਰਾਵਾਂ ਬਣੀਆਂ ਹੋਈਆਂ ਨੇ। ਜਦੋਂ ਹੋਲਾ ਮੱਲਾ ਹੁੰਦਾ ਹੈ, ਉੱਥੇ ਆਪ ਸੰਗਤਾਂ ਜਾਂਦੇ ਹੋ, ਤੁਹਾਡੀ ਸੇਵਾ ਵਿੱਚ ਉਹ ਹਾਜ਼ਰ ਰਹਿੰਦੇ ਨੇ। ਕਾਰ ਸੇਵਾ ਅਨੰਦਪੁਰ ਸਾਹਿਬ ਬਾਬਾ ਸੁਲੱਖਣ ਸਿੰਘ ਜੀ ਦੇ ਮੌਜੂਦਾ ਮੁਖੀ ਸੰਤ ਬਾਬਾ ਦਿਲਬਾਗ ਸਿੰਘ ਜੀ, ਉਹ ਵੀ ਸੰਗਤ ਵਿੱਚ ਬੈਠੇ ਹੋਏ ਨੇ। ਸਾਰਿਆਂ ਸਾਧੂਆਂ ਸਤਪੁਰਸ਼ਾਂ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ, ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।